ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਦੇ ਮਸ਼ਹੂਰ ਸੈਰਗਾਹ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ ਮਾਰੇ ਗਏ ਨਿਰਦੋਸ਼ ਸੈਲਾਨੀਆਂ ਨੂੰ ਸ਼ਰਧਾਂਜਲੀ ਦੇਣ ਲਈ ਸਾਬਕਾ ਕੈਬਨਿਟ ਮੰਤਰੀ ਕਾਕਾ ਰਣਦੀਪ ਸਿੰਘ ਨਾਭਾ ਦੀ ਅਗਵਾਈ ਵਿੱਚ ਮੰਡੀ ਸ਼੍ਰੀ ਗੋਬਿੰਦਗੜ੍ਹ ਅਤੇ ਅਮਲੋਹ ਦੇ ਕਾਂਗਰਸੀ ਆਗੂਆਂ ਦੇ ਵਰਕਰਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਇਕੱਠ ਹੋ ਕੇ ਦੱਸਦੀ ਕਿ ਕੈਂਡਲ ਮਾਰਚ ਕੱਢੇ ਗਏ। ਇਸ ਮੌਕੇ ਤੇ ਜੰਮੂ ਕਸ਼ਮੀਰ ਪਹਿਲਗਾਮ ਵਿਖੇ ਆਤੰਕੀਆਂ ਵੱਲੋਂ ਮਾਰੇ ਗਏ ਬੇਦੋਸ਼ ਅਤੇ ਨਿਰਦੋਸ਼ ਲੋਕਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਕੈਂਡਲ ਮਾਰਚ ਦੇ ਵਿੱਚ ਮਹਿਲਾ ਕਾਂਗਰਸ ਦੀਆਂ ਮਹਿਲਾ ਆਗੂਆਂ ਅਤੇ ਸਰਕਾਰ ਨੇ ਅਤੇ ਵਰਕਰਾਂ ਨੇ ਵੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਤੇ ਕਾਕਾ ਰਣਦੀਪ ਸਿੰਘ ਨੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਨੂੰ ਮੰਦਭਾਗਾ ਕਰਾਰ ਦਿੰਦੇ ਕਿਹਾ ਹੈ ਕਿ ਅੱਜ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਣ ਦੀ ਲੋੜ ਹੈ। ਉਹਨਾਂ ਕਿਹਾ ਹੈ ਕਿ ਪਹਿਲਗਾਮ ਅੱਤਵਾਦੀ ਹਮਲੇ ਦੇ ਰਾਜਨੀਤੀ ਨਹੀਂ ਕਰਨਾ ਚਾਹੁੰਦੇ, ਪਰ ਜਦੋਂ ਵੀ ਅਜਿਹੀ ਘਟਨਾਵਾਂ ਹੁੰਦੀਆਂ ਨੇ ਉਹ ਸਭ ਭਾਜਪਾ ਸਰਕਾਰ ਦੇ ਕਾਰਜਕਾਲ ਦੌਰਾਨ ਹੁੰਦੇ ਹੋਏ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਸ ਨੂੰ ਰਾਜਨੀਤਿਕ ਰੰਗ ਦਿੱਤਾ ਗਿਆ ਹੈ। ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਪੀਲ ਕਰਦਿਆਂ ਵੀ ਕਿਹਾ ਹੈ ਕਿ ਉਹ ਪ੍ਰਭਾਵਿਤ ਪਰਿਵਾਰਾਂ ਲਈ ਇਨਸਾਫ ਯਕੀਨੀ ਬਣਾਉਣ।
ਅੱਜ ਬੜਾ ਰੋਸ ਮਾਰਚ ਅੱਜ ਮੰਡੀ ਗੋਬਿੰਦਗੜ੍ਹ 'ਚ ਕੱਢਿਆ ਗਿਆ ਔਰ ਬਕਾਇਦਾ ਦੋਨੋਂ ਸਾਡੇ ਪ੍ਰਧਾਨ ਜੀ ਔਰ ਸਮੁੱਚੀ ਸਾਡੀ ਲੀਡਰਸ਼ਿਪ, ਉਹਨਾਂ ਦੇ ਮਿਹਨਤ ਅਨੁਸਾਰ ਅੱਜ ਬਹੁਤ ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮਿਲਿਆ ਔਰ ਮੈਂ ਧੰਨਵਾਦੀ ਹਾਂ ਬਕਾਇਦਾ ਪਬਲਿਕ ਦਾ ਵੀ, ਸਾਡੇ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਗੋਬਿੰਦਗੜ੍ਹ 'ਚ ਘਰਾਂ 'ਚ, ਦੁਕਾਨਾਂ 'ਚ ਬੈਠ ਕੇ ਮੋਮਬੱਤੀਆਂ ਨਾਲ ਲਗਾ ਕੇ ਸਾਡਾ ਸਾਥ ਦਿੱਤਾ ਔਰ ਆਸ਼ਵਾਸਨ ਦਿੱਤਾ। ਔਰ ਬੜਾ ਅੱਜ ਮਨ ਨੂੰ ਖੁਸ਼ੀ ਹੋਈ ਦੇਖ ਕੇ ਬਕਾਇਦਾ ਕਿ ਇੰਨਾ ਉਤਸ਼ਾਹ ਆਉਣ ਵਾਲੇ ਸਮੇਂ 'ਚ ਮੈਨੂੰ ਕੋਈ ਦੋ ਸ਼ੰਕਾ ਨਹੀਂ ਜਾਂ ਕੋਈ ਦੋ ਰਾਏ ਨਹੀਂ, ਆਉਣ ਵਾਲੀ ਸਰਕਾਰ ਸਤਾਈ 'ਚ ਕਾਂਗਰਸ ਦੀ ਸਰਕਾਰ ਬਣੂਗੀ। ਔਰ ਬਕਾਇਦਾ ਅਸੀਂ ਮੰਗ ਕਰਦੇ ਹਾਂ ਆਪਣੇ ਅਮਲੋਹ ਹਲਕੇ ਦੇ ਵੱਲੋਂ ਕਿ ਸਾਡੇ ਮਾਨਯ ਪ੍ਰਧਾਨ ਮੰਤਰੀ ਸਾਹਿਬ ਹਿੰਦੁਸਤਾਨ ਦੇ ਲੋਕਾਂ ਦੇ ਤਹਿਤ ਵਿਸ਼ਵਾਸ 'ਚ ਜਿਤਾਉਣਾ ਹੈ ਤਾਂ ਉਹਨਾਂ ਨੂੰ ਇਨਸਾਫ ਦਿਲਾਉਣਾ ਜ਼ਰੂਰੀ ਹੈ, ਕਿਉਂਕਿ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਹੈ ਜ਼ਿੰਦਗੀ ਦੇ ਸਫ਼ਰ 'ਚ ਪੱਚੀ ਸਾਲ ਦੇ ਰਾਜਨੀਤਿਕ ਜੀਵਨੀ 'ਚ ਅੱਜ ਕਿਤੇ ਨਾ ਕਿਤੇ ਅਹਿਸਾਸ ਹੋ ਰਿਹਾ ਕਿ ਜਦ ਵੀ ਵਾਕਿਆ ਹੁੰਦੇ ਦੇਸ਼ 'ਚ ਮਾਸੂਮ ਜ਼ਿੰਦਗੀਆਂ ਦਾ ਉਜਾੜਾ ਹੁੰਦਾ ਤਾਂ ਭਾਜਪਾ ਦੀ ਸਰਕਾਰ ਵੇਲੇ ਹੋਇਆ। ਅਸੀਂ ਇਸ 'ਤੇ ਰਾਜਨੀਤੀ ਨਹੀਂ ਕਰਨਾ ਚਾਹੁੰਦੇ, ਲੇਕਿਨ ਕਿਤੇ ਨਾ ਕਿਤੇ ਮਨ ਨੂੰ ਜ਼ਰੂਰ ਠੇਸ ਪਹੁੰਚਦੀ ਹੈ ਔਰ ਹਰ ਚੀਜ਼ ਨੂੰ ਸਿਆਸਤ ਦੀ ਰੰਗਤ ਦਿੱਤੀ ਜਾਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਔਰ ਅੱਜ ਅਸੀਂ ਉਮੀਦ ਕਰਦੇ ਹਾਂ ਕਿ ਮਾਨਯ ਪ੍ਰਧਾਨ ਮੰਤਰੀ ਸਾਹਿਬ ਸਾਡੇ ਜਿਹੜੇ ਮਾਸੂਮ ਜ਼ਿੰਦਗੀਆਂ, ਅਸੀਂ ਛੱਬੀ ਜ਼ਿੰਦਗੀਆਂ ਖੋਈਆਂ ਹਨਗੀਆਂ, ਉਹਨਾਂ ਦੇ ਪਹਿਲਗਾਮ ਦੇ ਤਹਿਤ ਉਹਨਾਂ ਨੂੰ ਪਰਿਵਾਰਾਂ ਨੂੰ ਜ਼ਰੂਰ ਇਨਸਾਫ ਦਿਲਾਉਣ ਦਾ ਉਪਰਾਲਾ ਕਰਨਗੇ।
ਪੜੋਸੀ ਮੁਲਕ ਤੇ ਆਰੋਪ ਲਗਾਏ ਜਾ ਰਹੇ ਨੇ, ਤੁਹਾਨੂੰ ਲੱਗਦਾ ਬਿਨਾਂ ਜਾਂਚ ਤੋਂ ਆਰੋਪ ਲਗਾਉਣਾ ਸਹੀ ਹੈ ਜੀ?
ਦੇਖੋ, ਬਕਾਇਦਾ ਉਹਨਾਂ ਦੇ ਵਿਦੇਸ਼ ਮੰਤਰੀ ਨੇ ਵੀ, ਹੋਮ ਮਿਨਿਸਟਰ ਨੇ ਵੀ ਬਿਆਨ ਦਿੱਤਾ ਹੈ ਕਿ ਸਾਡੇ ਵੱਲੋਂ ਵਾਕਿਆ ਨਹੀਂ ਹੋਇਆ। ਪਹਿਲਾਂ ਪੁਲਵਾਮਾ ਹੋਇਆ, ਉਹ ਵੀ ਭਾਜਪਾ ਸਰਕਾਰ ਵੇਲੇ ਹੋਇਆ, ਔਰ ਬਕਾਇਦਾ ਇਹੋ ਜਿਹੇ ਕਈ ਹੋਏ, ਚਾਹੇ ਗੋਧਰਾ ਹੋਇਆ, ਚਾਹੇ ਮੁਜ਼ੱਫਰਨਗਰ ਹੋਇਆ। ਮਾਸੂਮ ਜ਼ਿੰਦਗੀਆਂ ਦਾ ਉਜਾੜਾ ਕੀਤਾ ਜਾਂਦਾ, ਨੁਕਸਾਨ ਸਾਡੇ ਦੇਸ਼ ਦੇ ਅਕਸ ਦਾ ਹੁੰਦਾ ਹੈ, ਦੇਸ਼ ਦੇ ਹਿੱਤ ਦਾ ਹੁੰਦਾ। ਅੱਜ ਸਾਡੀ ਦੇਸ਼ ਦੀ ਅਖੰਡਤਾ ਤੇ ਏਕਤਾ ਨੂੰ ਬਰਕਰਾਰ ਰੱਖਣ ਲਈ ਲੋੜ ਹੈ ਔਰ ਕਾਂਗਰਸ ਪਾਰਟੀ ਇਸ ਤੇ ਅਟਲ ਖੜੀ ਹੈ। ਪਹਿਲਾਂ ਵੀ ਕੁਰਬਾਨੀਆਂ ਦਿੱਤੀਆਂ ਔਰ ਗਾਹਾਂ ਨੂੰ ਵੀ ਦੇਣ ਨੂੰ ਤਿਆਰ ਆ। ਫੈਸਲੇ ਤਾਂ ਕਈ ਕੇਂਦਰ ਸਰਕਾਰ ਨੇ ਲਿੱਤੇ, ਪਰ ਇਨਸਾਫ ਦਿਲਾਉਣਾ ਇੱਕ ਸਰਕਾਰ ਦੀ ਜ਼ਿੰਮੇਵਾਰੀ ਤੇ ਫਰਜ਼ ਹੁੰਦਾ ਹੈ, ਔਰ ਜੇ ਸਰਕਾਰ ਇਸ ਤੇ ਅਸਫਲ ਹੁੰਦੀ ਹੈ ਤਾਂ ਲੋਕਾਂ ਦਾ ਵਿਸ਼ਵਾਸ ਉਹਨਾਂ ਪ੍ਰਤੀ ਟੁੱਟੂਗਾ। ਤਾਂ ਜ਼ਰੂਰੀ ਹੈ ਅੱਜ ਦੇਸ਼ ਦੇ ਲੋਕਾਂ ਦਾ ਵਿਸ਼ਵਾਸ ਬਰਕਰਾਰ ਰੱਖਣਾ ਔਰ ਉਹਨਾਂ ਨੂੰ ਇਨਸਾਫ ਦਿਲਾਉਣਾ ਜ਼ਿੰਮੇਵਾਰੀ ਸਾਡੇ ਮਾਨਯ ਹੋਮ ਮੰਤਰੀ ਸਾਹਿਬ ਦਾ ਔਰ ਪ੍ਰਧਾਨ ਮੰਤਰੀ ਸਾਹਿਬ ਦੀ ਬਣਦੀ।
ਜੇਕਰ ਸਰਕਾਰ ਕੋਈ ਕਾਰਵਾਈ ਕਰਦੀ ਹੈ ਤਾਂ ਕਾਂਗਰਸ ਸਮਰਥਨ ਕਰੇਗੀ ਜਦੋਂ ਪੂਰਾ?
ਰਾਹੁਲ ਗਾਂਧੀ ਜੀ ਨੇ ਬਕਾਇਦਾ ਕਿਹਾ, ਅਸੀਂ ਦੇਸ਼ ਦੇ ਨਾਲ ਖੜੇ ਹਾਂ, ਜਿੱਥੇ ਦੇਸ਼ ਦਾ ਹਿੱਤ ਹੈ ਉੱਥੇ ਅਸੀਂ ਪਹਿਲਾਂ ਕੁਰਬਾਨੀ ਦੇਣ ਨੂੰ ਤਿਆਰ ਹਾਂ ਔਰ ਕਾਂਗਰਸ ਪਾਰਟੀ ਅਟਲ ਉਹਦੇ ਨਾਲ ਖੜੀ।